ਆਜ਼ਮ ਭਗਤ ਸਿੰਘ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ, ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ, ਇਹ ਸਾਰੇ ਨੌਜਵਾਨ ਪੰਜਾਬ ਦੀ ਧਰਤੀ ਤੇ ਪੈਦਾ ਹੋਏ, ਪਰ ਲੇਕਿਨ ਉਸੇ ਧਰਤੀ ਨੂੰ ਨਸ਼ਿਆਂ ਵੱਲ ਧੱਕ ਦਿੱਤਾ ਗਿਆ। ਔਰ ਵੀਹ ਸੌ ਬਾਈ 'ਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੋਕਾ ਦਿੱਤਾ, ਜਦੋਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਹੋਕਾ ਦਿੱਤਾ, ਤਾਂ ਤੁਸੀਂ ਨੇ ਇੱਕ ਆਵਾਜ਼ ਦੇ ਅੰਦਰ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਨਾ ਕੈਂਡੀਡੇਟ ਦੇਖਿਆ, ਨਾ ਇਹ ਦੇਖਿਆ ਕੌਣ ਖੜਾ ਸਾਹਮਣੇ। ਤੁਸੀਂ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਆਮ ਆਦਮੀ ਪਾਰਟੀ ਦੇ ਅੰਦਰ ਵੱਡਾ ਫਤਵਾ ਦਿੱਤਾ। ਮੇਰੇ ਯਾਦ ਆ ਜਦੋਂ ਪੰਜਾਬ ਦੀ ਪਹਿਲੀ ਕੈਬਨਿਟ ਹੋ ਰਹੀ ਸੀ, ਕਿਉਂਕਿ ਮੈਂ ਪਹਿਲੀ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਬੈਠਾ, ਜਦੋਂ ਏਜੰਡਾ ਪੇਸ਼ ਹੋਇਆ ਤਾਂ ਏਜੰਡੇ ਦੀ ਪਹਿਲੀ ਆਈਟਮ ਇਹ ਸੀ ਕਿ ਤੀਹ ਹਜ਼ਾਰ ਨੌਕਰੀਆਂ, ਸਰਕਾਰੀ ਨੌਕਰੀਆਂ ਜਿਹੜੀਆਂ ਨੇ, ਉਹ ਪੰਜਾਬ ਦੇ ਨੌਜਵਾਨਾਂ ਲਈ ਕੱਢੀਆਂ ਜਾਣਗੀਆਂ। ਮੈਂ ਖਜ਼ਾਨਾ ਮੰਤਰੀ ਸੀ, ਮੈਂ ਹੌਲੀ ਲੈ ਕੇ ਸੀਐਮ ਸਾਹਿਬ ਨੂੰ ਪੁੱਛਣ ਲੱਗਿਆ, ਸੀਐਮ ਸਾਹਿਬ, ਪਹਿਲੀ ਵਾਰ ਤੀਹ ਹਜ਼ਾਰ ਕਾਹਨੂੰ ਕੱਢਦੇ, ਹੌਲੀ ਹੌਲੀ ਕੱਢ ਲਾਂਗੇ, ਵਜ਼ਨ ਬਹੁਤ ਜ਼ਿਆਦਾ ਪੈ ਜਾਂਦਾ ਹੈਗਾ, ਕਿਉਂਕਿ ਤਨਖਾਹ ਤਾਂ ਦੇਣੀ ਆ ਹਰ ਮਹੀਨੇ ਦੀ। ਸੀਐਮ ਕਹਿੰਦੇ, ਨਹੀਂ, ਆਪਾਂ ਤੀਹ ਹਜ਼ਾਰ ਤੋਂ ਸ਼ੁਰੂਆਤ ਕਰਨੀ ਆ, ਇਹਨੂੰ ਲੱਖਾਂ ਦੀ ਗਿਣਤੀ 'ਚ ਲੈ ਕੇ ਜਾਣਾਗਾ। ਤਾਂ ਉਸੇ ਸਮੇਂ ਸਾਰਿਆਂ ਨੇ ਅਸੀਂ ਫੈਸਲਾ ਕੀਤਾ ਕਿ ਪਹਿਲਾ ਇਸ਼ਤਿਹਾਰ ਜਿਹੜਾ ਨੌਕਰੀਆਂ ਦਾ ਜਾਰੀ ਹੋਊਗਾ, ਉਹ ਤੀਹ ਹਜ਼ਾਰ ਦਾ ਹੋਊਗਾ। ਪਹਿਲਾ ਇਸ਼ਤਿਹਾਰ ਤੀਹ ਹਜ਼ਾਰ ਜਾਰੀ ਹੋਇਆ ਔਰ ਜਿਹਦੇ ਨਾਲ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ 'ਚ ਦੁਬਾਰਾ ਵਿਸ਼ਵਾਸ ਬਹਾਲ ਹੋਇਆ ਕਿ ਹਾਂ, ਅਸੀਂ ਪੰਜਾਬ 'ਚ ਰਹਿ ਸਕਦੇ ਹਾਂ, ਹਾਂ, ਸਾਨੂੰ ਪੰਜਾਬ 'ਚ ਨੌਕਰੀ ਮਿਲ ਸਕਦੀ ਆ, ਹਾਂ, ਪੰਜਾਬ ਤਰੱਕੀ ਕਰ ਸਕਦਾ ਹੈ। ਤੋ ਅੱਜ ਉਹ ਅੰਕੜਾ ਵਧਦਾ ਵਧਦਾ ਤਰੇਹਠ ਹਜ਼ਾਰ ਸਰਕਾਰੀ ਨੌਕਰੀਆਂ ਅਸੀਂ ਪਿਛਲੇ ਸਾਢੇ ਤਿੰਨ ਸਾਲਾਂ 'ਚ ਦੇ ਚੁੱਕੇ ਹਾਂ। ਅਜੇ ਬਹੁਤ ਸਾਰੇ ਰਿਜ਼ਲਟ ਜਿਹੜੇ ਨੇ ਆਉਣੇ ਬਾਕੀ ਨੇ। ਤੁਹਾਡੇ ਵੀ ਬਹੁਤ ਸਾਰਿਆਂ ਦੇ ਬੱਚੇ ਜਿਹੜੇ ਨੇਗੇ ਪੀਸੀਐਸ ਦਾ ਐਗਜ਼ਾਮ ਦਿੱਤਾ ਹੋਣਾਗਾ, ਕਈਆਂ ਨੇ ਇੰਸਪੈਕਟਰ ਦਾ ਇਮਤਿਹਾਨ ਦਿੱਤਾ ਹੋਣਾਗਾ, ਕਈ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਹੋਣੇ, ਕਈ ਮਾਸਟਰ ਲੱਗਣ ਦੀ ਤਿਆਰੀ ਕਰ ਰਹੇ ਹੋਣੇ ਕਿ ਪੋਸਟਾਂ ਸਾਡੀਆਂ ਐਡਵਰਟਾਈਜ਼ਮੈਂਟ ਕੀਤੀਆਂ ਹੋਈਆਂ ਨੇ। ਸੋ ਲਗਾਤਾਰ ਇਹਦਾ ਕਾਰਨ ਕੀ ਆ? ਜਿਹੜਾ ਬ੍ਰੇਨ ਡਰੇਨ ਹੋ ਰਿਹਾ ਸੀ, ਜਿਹੜਾ ਬਾਹਰ ਨੂੰ ਜਾਣ ਦਾ।
ਸੀ ਉਹਨੂੰ ਠੱਲ ਪਈ। ਤੁਸੀਂ ਥੋੜੇ ਦਿਨ ਪਹਿਲਾਂ ਦੇਖਿਆ ਹੋਣਾ, ਬੰਦ ਹੋਣ ਦੇ ਕਗਾਰ ਤੇ ਆ ਗਏ ਸੀ। ਅੱਜ ਉਹਨਾਂ ਸਾਰਿਆਂ ਦੇ ਅੰਦਰ ਸੀਟਾਂ ਪੂਰੀਆਂ ਭਰੀਆਂ ਹੋਈਆਂ ਨੇ, ਵਿਦਿਆਰਥੀ ਪੂਰੀਆਂ ਸੀਟਾਂ ਭਰੀਆਂ ਹੁੰਦੀਆਂ ਨੇ ਕਈ ਯੂਨੀਵਰਸਿਟੀਆਂ ਦੇ ਅੰਦਰ, ਕਿਉਂਕਿ ਮੇਰੇ ਕੋਲ ਫਾਈਲਾਂ ਆਉਂਦੀਆਂ ਨੇਗੀਆਂ, ਅੱਗੇ ਮੈਂ ਮਾਨਯੋਗ ਸੀਐਮ ਤੱਕ ਸਾਹਿਬ ਤੱਕ ਭੇਜ ਦਾਂਗਾ। ਸੀਟਾਂ ਵਧਾਉਣ ਦੀ ਗੱਲ ਬਾਅਦ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹਾਲ ਕੀਤਾ। ਅੱਜ ਜੇਕਰ ਪੰਜਾਬ ਦੇ ਹਰੇਕ ਸੜਕ ਦੇ ਪੰਜਾਹ ਕਿਲੋਮੀਟਰ ਬਾਅਦ, ਪੱਚੀ ਕਿਲੋਮੀਟਰ ਬਾਅਦ ਤੁਹਾਨੂੰ ਕਿਤੇ ਕੋਈ ਇੰਡਸਟਰੀ ਦੇਖਣ ਨੂੰ ਮਿਲ ਰਹੀ ਆ, ਕਿਤੇ ਕੋਈ ਫੂਡ ਹੱਬ ਦੇਖਣ ਨੂੰ ਮਿਲ ਰਿਹਾ। ਜਿਸ ਤਰ੍ਹਾਂ ਗੈਰੀ ਜੀ ਨੇ ਗੱਲ ਕੀਤੀ ਆ ਸਨਾਤਨ ਟੈਕਸਟਾਈਲ ਦੀ, ਟਾਟਾ ਸਟੀਲ ਦੀ, ਵੱਡੀਆਂ ਕੰਪਨੀਆਂ ਜਿਹੜੀਆਂ ਪੰਜਾਬ 'ਚ ਕਿਉਂ ਆ ਰਹੀਆਂ ਨੇਗੀਆਂ? ਕਿਉਂਕਿ ਅਸੀਂ ਪੰਜਾਬ ਦੇ ਅੰਦਰ ਇੱਕ ਵਿਸ਼ਵਾਸ ਜਿਹੜਾ ਲੋਕਾਂ ਦਾ ਬਹਾਲ ਕੀਤਾ ਗਿਆ। ਗੈਂਗਸਟਰਵਾਦ ਦੇ ਉੱਤੇ ਵੱਡਾ ਹਮਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੋਲਿਆ ਗਾ, ਕਿਉਂਕਿ ਪੰਜਾਬ ਨੂੰ ਗੈਂਗਸਟਰ ਦੀ ਧਰਤੀ ਬਣਾ ਰੱਖਿਆ ਸੀ। ਔਰ ਤੁਸੀਂ ਹੈਰਾਨ ਹੋਵੋਗੇ ਕਿ ਕਾਂਗਰਸ ਦੇ ਰਾਜ ਦੇ ਅੰਦਰ ਬਹੁਤ ਸਾਰੇ ਨਾਮੀ ਗੈਂਗਸਟਰ ਕੋਈ ਰੋਪੜ ਦੀ ਜੇਲ੍ਹ ਦੇ ਅੰਦਰ, ਕੋਈ ਪਟਿਆਲਾ ਦੀ ਜੇਲ੍ਹ ਦੇ ਅੰਦਰ ਲਿਆ ਕੇ ਬੰਦ ਕੀਤੇ ਹੋਏ ਸੀ ਤਾਂ ਕਿ ਸਾਡੀ ਜਵਾਨੀ ਬਰਬਾਦ ਹੋ ਸਕੇ। ਕਿਉਂਕਿ ਜੇ ਕਿਸੇ ਜੇਲ੍ਹ ਦੇ ਅੰਦਰ ਗੈਂਗਸਟਰ ਹੋਊਗਾ ਤਾਂ ਉਹਦੇ ਅੰਦਰ ਜੇ ਛੋਟਾ ਮੋਟਾ ਕੋਈ ਅਪਰਾਧੀ ਚਲਿਆ ਗਿਆ ਸੱਤ ਇਕਵੰਜਾ ਵਾਲਾ, ਉਹ ਵੀ ਹੌਲੀ ਹੌਲੀ ਉਹਦੇ ਨਾਲ ਹੱਥ ਮਿਲਾ ਕੇ ਉਹ ਵੀ ਹੌਲੀ ਹੌਲੀ ਅਪਰਾਧ ਦੀ ਸ਼ਾਖਾ ਦੇ ਅੰਦਰ, ਅਪਰਾਧ ਦੀ ਦੁਨੀਆ ਦੇ ਅੰਦਰ ਪ੍ਰਵੇਸ਼ ਕਰ ਜੂਗਾ। ਇਹ ਮਾਹੌਲ ਕਾਂਗਰਸ ਪਾਰਟੀ ਨੇ ਬਣਾਇਆ, ਉਸ ਤੋਂ ਪਹਿਲਾਂ ਅਕਾਲੀ ਦਲ ਦਾ ਯੋਗਦਾਨ ਰਿਹਾ। ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਜਿੰਨੇ ਵਾਅਦੇ, ਜਿੰਨੇ ਗਰੰਟੀਆਂ ਦੇ ਕੇ ਪੰਜਾਬ ਵਿੱਚ ਸੱਤਾ ਵਿੱਚ ਆਏ ਸੀ, ਉਹ ਸਾਰੀਆਂ ਗਰੰਟੀਆਂ ਲਗਭਗ ਮੁਕੰਮਲ ਕਰ ਲਈਆਂ। ਚਾਹੇ ਉਹ ਤਿੰਨ ਸੌ ਯੂਨਿਟ ਬਿਜਲੀ ਦੀ ਗੱਲ ਹੋਵੇ, ਪਹਿਲੇ ਤਿੰਨਾਂ ਮਹੀਨਿਆਂ 'ਚ ਪੂਰੀ ਕੀਤੀ, ਚਾਹੇ ਪੰਜਾਬ ਦੇ ਸਕੂਲਾਂ ਦੀ ਐਜੂਕੇਸ਼ਨ, ਸਿੱਖਿਆ ਦੀ ਕਾਇਆਕਲਪ ਦੀ ਗੱਲ ਹੋਵੇ, ਉਹਦੇ ਤੇ ਕੰਮ ਪਹਿਲੇ ਤਿੰਨਾਂ ਮਹੀਨੇ ਸ਼ੁਰੂ ਹੋਇਆ, ਚਾਹੇ ਪੰਜਾਬ ਦੇ ਹੈਲਥ ਸੈਕਟਰ ਦੀ ਗੱਲ ਹੋਵੇ, ਉਹਦੇ ਅੰਦਰ ਵੱਡੇ ਬਦਲਾਅ ਕੀਤੇ ਗਏ। ਔਰ ਜਿਸ ਤਰ੍ਹਾਂ ਗੈਰੀ ਜੀ ਨੇ ਦੱਸਿਆ, ਦਸ ਲੱਖ ਦਾ ਬੀਮੇ ਦੀ ਸ਼ੁਰੂਆਤ, ਪੰਜਾਬ ਕੱਲਾ ਸੂਬਾ ਦੇਸ਼ ਭਰ ਦੇ ਅੰਦਰ, ਪੰਜਾਬ ਕੱਲਾ ਸੂਬਾ ਦੇਸ਼ ਭਰ ਦੇ ਅੰਦਰ ਜਿੱਥੇ ਦਸ ਲੱਖ ਰੁਪਏ ਦਾ ਕੈਸ਼ਲੈਸ ਜਿਹੜੀ ਸਿਹਤ ਬੀਮਾ ਯੋਜਨਾ ਉਹ ਲਾਗੂ ਹੋਈ ਹੈ।
ਸੜਕਾਂ ਦਾ ਕੰਮ ਪੰਜਾਬ ਜਾਰੀ ਆ। ਹਜੇ ਤਾਂ ਇਹ ਜਿਹੜੀ ਮੌਜੂਦਾ ਸਰਕਾਰ ਆ, ਇਸ ਸਰਕਾਰ ਦਾ ਪੰਜਵਾਂ ਬਜਟ ਵੀ ਜਿਹੜਾ ਉਹ ਅਗਲੇ ਮਹੀਨੇ ਆ ਰਿਹਾ ਹੈਗਾ। ਅਗਲੇ ਮਹੀਨੇ ਪੰਜਾਬ ਦਾ ਅਸੀਂ ਬਜਟ ਬਣਾ ਰਹੇ ਹਾਂ। ਮੈਂ ਤਾਂ ਹੀ ਗੈਰੀ ਜੀ ਨੂੰ ਕਿਹਾ ਸੀਗਾ ਕਿ ਮੈਨੂੰ ਜਲਦੀ ਵਿਹਲਾ ਕਰ ਦਿਓ, ਮੇਰੀ ਸ਼ਾਮ ਨੂੰ ਹਰ ਰੋਜ਼ ਅਸੀਂ ਪੰਜ ਪੰਜ ਛੇ ਛੇ ਮੀਟਿੰਗਾਂ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਰਹਿੰਦੇ ਕੰਮ ਨੇ ਉਹ ਪੂਰੇ ਕੀਤੇ ਜਾਣ। ਕਿਉਂਕਿ ਆਮ ਆਦਮੀ ਪਾਰਟੀ ਜਦੋਂ ਵੀਹ ਸੌ ਸਤਾਈ ਦੀ ਇਲੈਕਸ਼ਨ ਡਿਕਲੇਅਰ ਹੋ ਗਈ, ਮੈਂ ਦਾਅਵੇ ਨਾਲ ਕਹਿਣਾ ਤੁਹਾਡੇ ਸਾਹਮਣੇ ਕਰਕੇ ਪੂਰੇ ਅੰਕੜੇ ਲੈ ਕੇ ਜਾਵਾਂਗੇ, ਰਿਪੋਰਟ ਕਾਰਡ ਲੈ ਕੇ ਜਾਵਾਂਗੇ ਕਿ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ। ਜਿਹੜੀਆਂ ਗਰੰਟੀਆਂ ਦੇ ਕੇ, ਜਿਹੜੀਆਂ ਗਰੰਟੀਆਂ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦਿੱਤੀਆਂ ਸੀਆਂ, ਕੱਲੀ ਕੱਲੀ ਗਰੰਟੀ ਪੂਰੀ ਕਰਕੇ ਫਿਰ ਤੁਹਾਡੇ ਕੋਲੇ ਲੋਕਾਂ 'ਚ ਵੋਟਾਂ ਮੰਗਣ ਲਈ ਆਉਣਾ। ਕਿਉਂਕਿ ਦੇਸ਼ ਦੇ ਅੰਦਰ ਇਕਲੌਤੀ ਪਾਰਟੀ ਆ ਜਿਹਤੋਂ ਭਾਰਤੀ ਜਨਤਾ ਪਾਰਟੀ ਵੀ ਡਰਦੀ ਆ, ਜਿਹਦੇ ਕੋਲੋਂ ਕਾਂਗਰਸ ਪਾਰਟੀ ਵੀ ਡਰਦੀ ਆ। ਕਿਉਂ? ਕਿ ਅਸੀਂ ਬੜੇ ਥੋੜੇ ਜਿਹੇ, ਜੇ ਮੈਂ ਗੱਲ ਕਰਾਂ ਤੇਰਾਂ ਚੌਦਾਂ ਸਾਲਾਂ ਦੇ ਅੰਦਰ ਪਹਿਲਾਂ ਦਿੱਲੀ, ਫਿਰ ਪੰਜਾਬ, ਜਦੋਂ ਪਹਿਲੀ ਵਾਰ ਗੁਜਰਾਤ ਲੜੀ, ਪੰਜ ਸੀਟਾਂ ਜਿੱਤੀਆਂ, ਇੱਕ ਸਾਡਾ ਵਿਧਾਇਕ ਤੋੜ ਲਿਆ, ਬੜੇ ਪਤੇ ਦੀ ਗੱਲ ਹੈ, ਇੱਕ ਵਿਧਾਇਕ ਤੋੜ ਲਿਆ ਸਾਡਾ ਬੀਜੇਪੀ ਨੇ। ਜਦੋਂ ਦੁਬਾਰਾ ਇਲੈਕਸ਼ਨ ਕਰਾਈ, ਗੁਜਰਾਤ ਦੇ ਲੋਕਾਂ ਨੇ, ਗੁਜਰਾਤ ਭਾਰਤੀ ਜਨਤਾ ਪਾਰਟੀ ਨੂੰ ਤੀਹ ਸਾਲ ਹੋ ਗਏ ਸੱਤਾ 'ਚ, ਤੀਹ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਹਿਲਾ ਨਹੀਂ ਸਕੀ ਉੱਥੇ ਕੋਈ ਉਹਨੂੰ ਪਰ, ਲੇਕਿਨ ਆਮ ਆਦਮੀ ਪਾਰਟੀ ਦੇ ਬਾਈ ਇਲੈਕਸ਼ਨ ਵੀ ਪਹਿਲੀ ਵਾਰ ਜਿਹੜੀ ਆ ਉਹ ਗੁਜਰਾਤ ਵੀ ਜਿੱਤੀ ਆ। ਯਾਨੀ ਉੱਥੇ ਵੀ ਸਾਡੇ ਪੰਜ ਵਿਧਾਇਕ ਨੇ ਅੱਜ ਗੁਜਰਾਤ ਦੀ ਅਸੈਂਬਲੀ ਦੇ ਅੰਦਰ। ਆ ਜਿਹੜੀ ਨੈਕਸਟ ਜਦੋਂ ਵਿਧਾਨ ਸਭਾ ਹੋਊਗੀ, ਪਰਮਾਤਮਾ ਸੁੱਖ ਰੱਖੇ, ਜਿਸ ਤਰ੍ਹਾਂ ਦੇ ਸਰਵੇ ਆ ਰਹੇ ਨੇਗੇ, ਗੁਜਰਾਤ ਦੇ ਅੰਦਰ ਵੀ ਤੀਹ ਸਾਲਾਂ ਬਾਅਦ ਜਿਹੜਾ ਹੰਕਾਰੀ ਬੀਜੇਪੀ ਆ, ਉਹਦਾ ਹੰਕਾਰ ਜਿਹੜਾ ਉਹ ਆਮ ਲੋਕ ਤੋੜਨਗੇ। ਉੱਥੇ ਵੀ ਮੈਂ ਸਮਝਦਾ ਗੁਜਰਾਤ ਦੇ ਅੰਦਰ ਪਹਿਲੀ ਵਾਰ ਆਮ ਆਦਮੀ ਪਾਰਟੀ ਸਰਕਾਰ ਤੀਹ ਸਾਲਾਂ ਬਾਅਦ ਹੋਈ। ਇਸੇ ਤਰ੍ਹਾਂ ਗੁਜਰਾਤ ਦੀ ਛੋਟੀ ਜਿਹੀ ਅਸੈਂਬਲੀ, ਸੌਰੀ ਗੋਆ ਦੀ ਛੋਟੀ ਜਿਹੀ ਅਸੈਂਬਲੀ ਆ, ਉਹਦੇ ਅੰਦਰ ਵੀ ਅਸੀਂ ਪਹਿਲੀ ਵਾਰ ਇਲੈਕਸ਼ਨ ਲੜ ਕੇ ਵੋਟ ਸ਼ੇਅਰ ਦੇ ਹਿਸਾਬ ਨਾਲ ਛੇ ਪਰਸੈਂਟ ਤੋਂ ਵੱਧ ਵੋਟ ਸ਼ੇਅਰ ਲਿਆ ਔਰ ਦੋ ਵਿਧਾਇਕ ਗੋਆ ਦੀ ਅਸੈਂਬਲੀ 'ਚ ਵੀ ਆਮ ਆਦਮੀ ਪਾਰਟੀ ਦੇ ਨੇ। ਇਸੇ ਤਰੀਕੇ ਜੇ ਜੰਮੂ ਕਸ਼ਮੀਰ ਦੀ ਜਦੋਂ ਇਲੈਕਸ਼ਨ ਹੋਈ, ਉੱਥੇ ਵੀ ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਆ। ਬਹੁਤ ਸਾਰੇ ਸ਼ਹਿਰਾਂ ਦੇ ਅੰਦਰ ਮੇਅਰ ਨੇਗੇ, ਬਹੁਤ ਸਾਰੇ ਸ਼ਹਿਰਾਂ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਐਮਸੀ ਬਣੇ ਹੋਏ ਨੇਗੇ। ਇਹ ਉਹ ਪਾਰਟੀ ਹੈ ਜਿਹਦਾ ਜਨਮ ਵੀਹ ਸੌ ਬਾਰਾਂ 'ਚ ਹੋਇਆ ਸੀਗਾ। ਜਿਸ ਪਾਰਟੀ ਦਾ ਜਨਮ ਵੀਹ ਸੌ ਬਾਰਾਂ 'ਚ ਹੋਇਆ, ਅੱਜ ਵੀਹ ਸੌ ਛੱਬੀ ਦੇ ਅੰਦਰ ਦੇਸ਼ ਦੇ ਹਰ ਸੂਬੇ ਦੇ ਅੰਦਰ ਆਮ ਆਦਮੀ ਪਾਰਟੀ ਦਾ ਯੂਨਿਟ ਆ, ਆਮ ਆਦਮੀ ਪਾਰਟੀ ਦਾ ਪਾਰਸ਼ਦ ਆ, ਆਮ ਆਦਮੀ ਪਾਰਟੀ ਦਾ ਐਮਐਲਏ ਆ, ਆਮ ਆਦਮੀ ਪਾਰਟੀ ਦਾ ਕਿਤੇ ਵਿਰੋਧੀ ਧਿਰ ਕਿਤੇ ਸੱਤਾ ਧਿਰ ਦੇ ਵਿੱਚ ਆ।
ਇਹ ਤਾਂ ਹੀ ਪੋਸੀਬਲ ਆ ਕਿਉਂਕਿ ਜੋ ਗੱਲ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਨੇਗੇ, ਉਸ ਗੱਲ ਤੇ ਖਰੇ ਉਤਰਦੇ ਨੇਗੇ। ਅਸੀਂ ਉਹ ਜਿਹੜੀ ਵੀ ਗੱਲ ਕਰਦੇ ਹਾਂ, ਉਹਨੂੰ ਸਿਰੇ ਨਿਭਾਉਂਦੇ ਹਾਂ, ਅਸੀਂ ਕਦੇ ਝੂਠ ਨਹੀਂ ਬੋਲਦੇ। ਪੰਜਾਬ ਦੇ ਅੰਦਰ ਜਿਹੜੀਆਂ ਗਰੰਟੀਆਂ ਨਹੀਂ ਵੀ ਦਿੱਤੀਆਂ ਸੀ, ਉਹ ਵੀ ਗਰੰਟੀਆਂ ਅਸੀਂ ਪੂਰੀਆਂ ਕੀਤੀਆਂ ਨੇਗੀਆਂ। ਜਿਹੜੇ ਵਿਧਾਇਕ ਛੇ ਛੇ ਪੈਨਸ਼ਨਾਂ ਲੈ ਰਹੇ ਸੀਗੇ, ਯਾਦ ਆ ਤੁਹਾਡੇ? ਅਕਾਲੀ ਦਲ ਕਾਂਗਰਸ ਵਾਲੇ ਕੀ ਕਰਦੇ ਸੀ? ਛੇ ਵਾਰ ਜਿੱਤੇ ਤਾਂ ਛੇ ਪੈਨਸ਼ਨਾਂ ਲਵਾ ਲਈਆਂ, ਪੰਜ ਵਾਰ ਜਿੱਤੇ ਤਾਂ ਪੰਜ ਪੈਨਸ਼ਨਾਂ ਲਵਾ ਲਈਆਂ, ਚਾਰ ਵਾਰ ਜਿੱਤੇ ਚਾਰ ਪੈਨਸ਼ਨਾਂ ਲਵਾ ਲਈਆਂ। ਪਰ ਲੇਕਿਨ ਜਦੋਂ ਅਸੀਂ ਆਏ, ਅਸੀਂ ਆਉਣ ਸਾਰ ਸਾਰਿਆਂ ਕੀਤਾ ਖਾਤਮਾ, ਇੱਕ ਪੈਨਸ਼ਨ ਰੱਖੀ। ਇਹ ਇਤਿਹਾਸਕ ਕਦਮ ਹੁੰਦੇ ਨੇਗੇ ਕਿ ਸੂਬੇ ਦੀ ਅਰਥ ਵਿਵਸਥਾ ਨੂੰ ਕਿਵੇਂ ਠੀਕ ਕਰਨਾਗਾ। ਪੰਜਾਬ ਜਦੋਂ ਮੈਂ ਫਾਈਨਾਂਸ ਮਿਨਿਸਟਰ ਬਣਿਆ, ਮੈਂ ਦੇਖਿਆ ਕਿ ਖਜ਼ਾਨੇ ਦੇ ਕੀ ਹਾਲਾਤ ਨੇ। ਤੁਰੰਤ ਚਾਹੇ ਉਹ ਜੀਐਸਟੀ ਆ, ਚਾਹੇ ਐਕਸਾਈਜ਼ ਆ, ਚਾਹੇ ਸਟੈਂਪ ਐਂਡ ਰਜਿਸਟ੍ਰੇਸ਼ਨ ਆ, ਚਾਹੇ ਟਰਾਂਸਪੋਰਟੇਸ਼ਨ ਆ, ਚਾਹੇ ਹੋਰ ਬਹੁਤ ਸਾਰੇ ਡਿਪਾਰਟਮੈਂਟ ਨੇ, ਹਰੇਕ ਡਿਪਾਰਟਮੈਂਟ ਦੇ ਅੰਦਰ ਜਿਹੜੀ ਵਿਭਾਗ ਦੀ ਆਮਦਨ ਆ, ਉਹ ਸਾਢੇ ਤਿੰਨਾਂ ਸਾਲਾਂ 'ਚ ਦੁੱਗਣੀ ਕੀਤੀ ਆ ਆਮ ਆਦਮੀ ਪਾਰਟੀ ਨੇ। ਐਵੇਂ ਨਹੀਂ ਤਰੇਹਠ ਹਜ਼ਾਰ ਨੌਕਰੀਆਂ ਦਿੱਤੀਆਂ ਜਾ ਸਕਦੀਆਂ, ਐਵੇਂ ਨਹੀਂ ਪੰਜਾਬ ਦੀਆਂ ਸੜਕਾਂ ਬਣਦੀਆਂ, ਐਵੇਂ ਨਹੀਂ ਤਿੰਨ ਹਜ਼ਾਰ ਪਲੇਗਰਾਉਂਡ ਜਿਹੜੇ ਅੱਜ ਗਰਾਊਂਡ ਸਪੋਰਟਸ ਦੇ ਲਈ ਬਣ ਰਹੇ ਨੇਗੇ, ਤਿੰਨ ਹਜ਼ਾਰ ਇਹ ਬਗੈਰ ਪੈਸੇ ਤੋਂ ਨਹੀਂ ਬਣ ਸਕਦੇ। ਜੇ ਪੰਜਾਬ ਦੇ ਖਜ਼ਾਨੇ ਦੇ ਅੰਦਰ ਪੈਸਾ ਲਿਆਂਦਾ ਤਾਂ ਬਣ ਸਕਦੇ ਨੇਗੇ। ਗੈਰੀ ਜੀ ਨੇ ਕਿਹਾ ਕਿ ਛੇ ਸੌ ਕਰੋੜ ਰੁਪਇਆ, ਮੈਂ ਦਰੁਸਤ ਕਰਨਾ ਚਾਹਾਂਗਾ ਕਿਉਂਕਿ ਮੇਰੇ ਕੋਲ ਅੰਕੜਾ ਸਹੀ ਹੁੰਦਾਗਾ, ਨੌ ਸੌ ਉਨਾਨਵੇਂ ਕਰੋੜ ਰੁਪਏ ਦਾ ਬਜਟ ਸੀਗਾ ਉਹ। ਪਹਿਲੀ ਵਾਰ ਜਿਹੜੇ ਮਾਹਰ ਨੇ ਨਾ, ਮੈਂ ਮੇਰੀਆਂ ਮਾਵਾਂ ਭੈਣਾਂ ਨੂੰ ਕਹੂੰਗਾ ਜਾ ਕੇ ਬੱਚਿਆਂ ਨੂੰ ਪੁੱਛਿਓ ਕਿ ਪੰਜਾਬ ਦਾ ਗੂਗਲ ਤੇ ਸਰਚ ਕਰੋ ਬਜਟ, ਔਰ ਬਜਟ ਤੇ ਅੱਗੇ ਜਾ ਕੇ ਸਪੋਰਟਸ ਦਾ ਬਜਟ ਦੇਖਿਓ, ਤੁਸੀਂ ਚੈੱਕ ਕਰ ਲਿਓ ਹੁਣ ਤੱਕ ਦਾ ਪੂਰੇ ਪਚੱਤਰ ਸਾਲਾਂ 'ਚ ਸਭ ਤੋਂ ਵੱਡਾ ਬਜਟ ਸਪੋਰਟਸ ਦਾ ਕਿਉਂ ਰੱਖਿਆ ਗਿਆ? ਇਹਦੇ ਪਿੱਛੇ ਮਨਸ਼ਾ ਕੀ ਸੀ ਕਿ ਜਦੋਂ ਪਲੇ ਗਰਾਊਂਡ ਬਣਨਗੇ, ਜਦੋਂ ਅੱਛੇ ਸੁੰਦਰ ਗਰਾਊਂਡ ਬਣਨਗੇ ਤਾਂ ਸਾਡੇ ਬੱਚੇ ਗਰਾਊਂਡ 'ਚ ਜਾਣਗੇ। ਜਦੋਂ ਸਾਡੀ ਜਵਾਨੀ ਗਰਾਊਂਡ ਦੇ ਅੰਦਰ ਜਾਊਗੀ ਤਾਂ ਉਹ ਨਸ਼ਿਆਂ ਤੋਂ ਦੂਰ ਰਹੂਗੀ। ਇੱਕ ਤੰਦਰੁਸਤ ਮਨ ਨੂੰ, ਇੱਕ ਤੰਦਰੁਸਤ ਸਰੀਰ ਨੂੰ ਕਿਸੇ ਨਸ਼ੇ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਬੰਦਾ ਡਿਪਰੈਸ਼ਨ 'ਚ ਜਾਂਦਾ ਨਾ, ਤਾਂ ਹੀ ਕਿਤੇ ਨਾ ਕਿਤੇ ਨਸ਼ੇ ਕਰਨ ਵੱਲ ਵੱਧਦਾ ਹੈਗਾ। ਸੋ ਅੱਜ ਪੰਜਾਬ ਦੇ ਹਰੇਕ ਪਿੰਡ ਦੇ ਅੰਦਰ ਇੱਕ ਅਸੀਂ ਸ਼ਾਨਦਾਰ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਪੰਜਾਬ ਦਾ ਨੌਜਵਾਨ ਜਿਹੜਾ ਉਹ ਸਪੋਰਟਸ ਦੇ ਨਾਲ ਜੁੜਿਆ ਰਹੇ। ਪਹਿਲੀ ਵਾਰ ਹੋਇਆ ਕਿ ਜਿਨ੍ਹਾਂ ਨੇ ਓਲੰਪਿਕਸ ਦੇ ਅੰਦਰ ਖੇਡਾਂ ਖੇਡੀਆਂ, ਉਹਨਾਂ ਨੂੰ ਅਸੀਂ ਕੀ ਦਿੱਤਾ? ਪੰਜਾਬ ਪੁਲਿਸ ਦੇ ਅੰਦਰ ਡੀਐਸਪੀ ਭਰਤੀ ਕੀਤਾ, ਪੰਜਾਬ ਦੇ ਅੰਦਰ ਪੀਸੀਐਸ ਭਰਤੀ ਕੀਤਾ।
ਪੰਜਾਬ ਦੇ ਅੰਦਰ ਇੰਸਪੈਕਟਰ ਭਰਤੀ ਕੀਤਾ, ਪੁਲਿਸ ਭਰਤੀ ਕੀਤਾ, ਸਿਵਲ ਦੇ ਮਹਿਕਮੇ 'ਚ ਭਰਤੀ ਕੀਤਾ, ਤਾਂ ਕਿ ਸਾਡੇ ਬੱਚਿਆਂ ਦਾ ਹੌਸਲਾ ਬਣੇ ਕਿ ਜੇ ਅਸੀਂ ਖੇਡਾਂਗੇ, ਸਾਡੀ ਗ੍ਰੇਡੇਸ਼ਨ ਹੋਊਗੀ, ਸਾਨੂੰ ਕੋਈ ਨਾ ਕੋਈ ਨੌਕਰੀ ਜਿਹੜੀ ਹੈ ਜ਼ਰੂਰ ਮਿਲੂਗੀ। ਇਹੀ ਕਾਰਨ ਹੈ ਕਿ ਅੱਜ ਨਹੀਂ ਕੀ ਹੁੰਦਾ ਹੁੰਦਾ ਹੈਗਾ, ਜਦੋਂ ਸਰਕਾਰ ਜਾ ਰਹੀ ਹੁੰਦੀ ਆ ਉਦੋਂ ਸਰਕਾਰ ਦੇ ਖਿਲਾਫ ਲੋਕ ਬਗਾਵਤ ਕਰਦੇ ਨੇਗੇ। ਆ ਹੁਣੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ ਨੇਗੀਆਂ, ਆ ਤੁਹਾਡੇ ਸਾਹਮਣੇ ਬੈਠੇ ਨੇ ਸੰਗਾਰਾ ਸਿੰਘ ਸਲਾਣਾ ਸਾਹਿਬ, ਕਿੰਨੇ ਦੇ ਜਿੱਤੇ ਹੋ ਸੰਗਾਰਾ ਸਾਹਿਬ? ਚੌਂਤੀ ਸੌ ਵੋਟਾਂ ਦੀ ਲੀਡ ਦੇ ਨਾਲ ਜਿੱਤ ਕੇ ਆਏ ਨੇਗੇ। ਤੇ ਤਾਂ ਹੀ ਪੋਸੀਬਲ ਆ ਜੇ ਸਰਕਾਰ ਚੜ੍ਹਦੀ ਕਲਾ ਦੇ ਅੰਦਰ ਆ। ਜੇ ਅੱਜ ਵੀ ਪੰਜਾਬ ਦਾ ਵੋਟਰ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਵੀਹ ਸੌ ਸਤਾਈ ਦੁਬਾਰਾ ਆ ਰਹੀ ਆ, ਉਹਦਾ ਸਬੂਤ ਹੈ ਕਿ ਹੁਣੇ ਹੋਈਆਂ ਚੋਣਾਂ ਦੇ ਅੰਦਰ ਸਾਡੇ ਕੈਂਡੀਡੇਟ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਵੋਟਾਂ ਤੇ ਜਿੱਤ ਕੇ ਆਏ ਨੇ ਔਰ ਕੋਈ ਧੱਕਾਸ਼ਾਹੀ ਨਹੀਂ, ਕੋਈ ਗੁੰਡਾਗਰਦੀ ਨਹੀਂ, ਕੋਈ।